ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਬਹੁਤ ਵਧੀਆ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਦੇਵਗਨ ਫੈਮਿਲੀ ਦੇ ਬਾਰੇ ਤੇ ਅਮਰ ਦੀ ਵਾਈਫ ਦੀਪ ਦੇਵਗਨ ਦੇ ਬਾਰੇ, ਜੋ ਕਿ ਵਿਆਹ ਤੋਂ ਬਾਅਦ ਵੀਡੀਓਜ਼ ਦੇ ਵਿੱਚ ਆਉਣ ਲੱਗੀ ਆ ਤੇ ਉਹ ਨਵੀਂ ਨਵੀਂ ਹੀ ਵੀਡੀਓਜ਼ ਦੇ ਵਿੱਚ ਐਕਟਿੰਗ ਕਰਨ ਲੱਗੀ ਹੈ। ਇਹ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਵਾ। ਹਾਲੇ ਕੁਛ ਕੁ ਮਹੀਨੇ ਹੋਏ ਆ Amar Devgan ਦੀ ਮੈਰਿਜ ਨੂੰ। ਤਾਂ ਬਹੁਤ ਸਾਰੇ ਕਮੈਂਟ ਆ ਰਹੇ ਆ, ਸਾਰਿਆਂ ਦੀ ਵੀਡੀਓ ਨੂੰ ਪਸੰਦ ਕੀਤਾ ਜਾ ਰਿਹਾ, ਸਾਰਿਆਂ ਦੀ ਐਕਟਿੰਗ ਨੂੰ ਪਸੰਦ ਕੀਤਾ ਜਾ ਰਿਹਾ। ਸਿਰਫ Amar Devgan ਦੀ ਵਾਈਫ ਦੀਪ ਦੇਵਗਨ ਦੀ ਐਕਟਿੰਗ ਨੂੰ ਨਹੀਂ ਪਸੰਦ ਕੀਤਾ ਜਾ ਰਿਹਾ। ਅੱਜ ਆਪਾਂ ਤੁਹਾਡੇ ਨਾਲ ਇਹੀ ਸ਼ੇਅਰ ਕਰਾਂਗੇ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਜ਼ਿਆਦਾ ਟਾਈਮ ਖਰਾਬ ਨਾ ਕਰਦੇ ਆਪਾਂ ਚਲੋ ਕੰਟੀਨਿਊ ਕਰਦੇ ਹਾਂ ਵੀਡੀਓ ਨੂੰ। Amar Devgan ਦੀ ਵਾਈਫ ਵਿਆਹ ਤੋਂ ਬਾਅਦ ਹੀ ਐਕਟਿੰਗ ਕਰਨ ਲੱਗੀ ਹੈ। ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਵਾ, ਕੋਈ ਵੀ ਕੰਮ ਕਰਨਾ ਹੋਵੇ ਟਾਈਮ ਜ਼ਰੂਰ ਲੱਗਦਾ ਵਾ। ਉਹ ਹਜੇ ਨਵਾਂ ਹੀ ਵੀਡੀਓਜ਼ ਦੇ ਵਿੱਚ ਆਉਣ ਲੱਗੀ ਆ, ਇਸ ਕਰਕੇ ਉਸ ਨੂੰ ਐਕਟਿੰਗ ਕਰਨ ਦੇ ਵਿੱਚ ਥੋੜ੍ਹੀ ਪ੍ਰੋਬਲਮ ਆ ਰਹੀ ਆ, ਬਟ ਉਹ ਟਰਾਈ ਕਰ ਰਹੀ ਹੈ ਕਿ ਉਹ ਆਪਣਾ ਬੈਸਟ ਦਾ ਬੈਸਟ ਹੀ ਦੇਵੇ। ਪਰ ਆਪਾਂ ਨੂੰ ਵੀ ਚਾਹੀਦਾ ਕਿ ਆਪਾਂ ਹਰ ਇੱਕ ਨੂੰ ਸੈਕਰੀਫਾਈਸ ਕਰੀਏ, ਕਿਉਂਕਿ ਟਾਈਮ ਲੱਗਦਾ ਹੁੰਦਾ ਹਰ ਕਿਸੇ ਨੂੰ। ਕਿਉਂਕਿ ਉਸ ਨੇ ਹੁਣ ਜਿਹੜੀ ਵੀਡੀਓ ਚੱਲ ਰਹੀ ਹੈ ਦਾਣਾ ਪਾਣੀ, ਉਸ ਵਿੱਚ ਰੋਲ ਕੀਤਾ ਲੜਾਕੀ ਹੋਣ ਦਾ, ਵੀ ਘਰ ਤੋੜਨ ਦਾ ਰੋਲ ਕੀਤਾ। ਉਹ ਉਸ ਨੂੰ ਲੋਕੀ ਨੈਗੇਟਿਵ ਬਹੁਤ ਜ਼ਿਆਦਾ ਬੋਲ ਰਹੇ ਆ। ਦੀਪ ਨੇ ਇੱਦਾਂ ਕਰਤਾ, ਇੱਦਾਂ ਕਰਤਾ, ਦੀਪ ਨੇ ਵਿਆਹ ਤੋਂ ਬਾਅਦ, ਪਹਿਲਾਂ ਵਧੀਆ ਫੈਮਿਲੀ ਰਹਿੰਦੀ ਸੀ। ਇਹ ਉਹ ਰੀਅਲ ਦੇ ਵਿੱਚ ਨਹੀਂ ਹੈਗਾ। ਇਹ ਸਿਰਫ ਉਹਨਾਂ ਜਿਹੜੀ ਕਹਾਣੀ ਬਣਾਈ ਆ, ਉਸ ਵਿੱਚ ਹੀ ਦੀਪ ਨੂੰ ਇੱਦਾਂ ਦਾ ਕਰੈਕਟਰ ਮਿਲਿਆ, ਇੱਦਾਂ ਦਾ ਰੋਲ ਕਰਨ ਲਈ ਕਿਹਾ ਗਿਆ ਵਾ, ਇਸ ਕਰਕੇ ਹੀ ਉਹ ਰੋਲ ਕਰ ਰਹੀ ਹੈ। ਉਸਨੇ ਬਹੁਤ ਸਾਰੇ ਟੇਕ ਵੀ ਲੈਂਦੀ ਹੈ, ਕਿਉਂਕਿ ਉਸਨੂੰ ਜ਼ਿਆਦਾ ਸੁਭਾਅ ਉਸਦਾ ਸ਼ਾਂਤ ਸੁਭਾਅ ਹੀ ਹੈ, ਉਸਦਾ ਸੁਭਾਅ ਥੋੜ੍ਹਾ ਜਿਹਾ ਠੰਡਾ ਵਾ। ਪਰ ਉਸਨੂੰ ਇਹ ਜ਼ਿਆਦਾ ਵੀਡੀਓ ਬਣਾਉਣ 'ਚ ਥੋੜ੍ਹੀ ਜਿਹੀ ਔਖਿਆਈ ਆ ਰਹੀ ਹੈ, ਕਿਉਂਕਿ ਉਹ ਉਸਦਾ ਗੁੱਸੇਖੋਰ ਸੁਭਾਅ ਨਹੀਂ ਹੈਗਾ। ਇਸ ਕਰਕੇ ਉਸਨੂੰ ਟੇਕ ਵੀ ਜ਼ਿਆਦਾ ਲੈਣੇ ਪੈਂਦੇ ਆ ਅਤੇ ਉਹ ਆਪਣਾ 100% ਦੇ ਰਹੀ ਹੈ ਕੰਮ ਦੇ ਵਿੱਚ। ਹੌਲੀ ਹੌਲੀ ਉਹ ਮਤਲਬ ਟ੍ਰੇਨਡ ਹੁੰਦੀ ਜਾਊਗੀ ਅਤੇ ਉਹ ਅੱਗੇ ਹੋਰ ਵੀਡੀਓਜ਼ ਦੇ ਵਿੱਚ ਵਧੀਆ ਕੰਮ ਕਰੇਗੀ। ਆਪਾਂ ਨੂੰ ਇਹ ਮਤਲਬ ਨਹੀਂ ਹੁੰਦਾ ਗਾ ਵੀ ਆਪਾਂ ਜੇ ਉਹ ਕਮੈਂਟ ਕੀਤਾ, ਆਪਾਂ ਨੂੰ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ, ਹਾਂ ਵੀ ਉਸਨੇ ਵਧੀਆ ਕੰਮ ਕੀਤਾ, ਅੱਗੇ ਤੋਂ ਬੈਸਟ ਦੇਵੇ, ਪਰ ਆਪਾਂ ਅਗਲੇ ਦਾ ਮਨ ਤੋੜ ਦਿੰਦੇ ਹਾਂ। ਇਸ ਕਰਕੇ ਆਪਾਂ ਨੂੰ ਇੱਦਾਂ ਦਾ ਨਹੀਂ ਚਾਹੀਦਾ। ਉਹ ਗੁੱਸੇਖੋਰ ਨਹੀਂ ਹੈ, ਲੜਾਕੀ ਨਹੀਂ ਹੈ, ਸਿਰਫ ਉਸਨੂੰ ਰੋਲ ਹੀ ਇੱਦਾਂ ਦਾ ਦਿੱਤਾ ਵਾ। ਕੋਈ ਵੀ ਹੁੰਦਾ ਬੰਦਾ ਆਪਣੀ ਰੀਅਲ ਕਹਾਣੀ ਇੱਦਾਂ ਸੋਸ਼ਲ ਮੀਡੀਆ 'ਤੇ ਨਹੀਂ ਸ਼ੇਅਰ ਕਰਦਾ। ਇਸ ਕਰਕੇ ਤੁਹਾਨੂੰ ਕਹਿੰਦੇ ਹਾਂ, ਕਮੈਂਟ ਕਰਨ ਲੱਗੇ 10 ਵਾਰ ਸੋਚਿਆ ਕਰੋ ਵੀ ਅਗਲੇ 'ਤੇ ਕੀ ਅਸਰ ਪਊਗਾ। ਇੱਦਾਂ ਹੀ ਵੀਡੀਓ ਆਉਂਦੀਆਂ ਰਹਿਣਗੀਆਂ ਉਹਨਾਂ ਦੀਆਂ, ਇੱਦਾਂ ਹੀ ਤੁਸੀਂ ਪਿਆਰ ਦਿੰਦੇ ਰਹੋ ਉਹਨਾਂ ਨੂੰ। ਪਰ ਥੋੜ੍ਹਾ ਜਿਹਾ ਜਿੱਥੇ ਐਡਜਸਟ ਕਰਨਾ ਤੁਸੀਂ ਕਰ ਲਿਆ ਕਰੋ, ਜ਼ਿਆਦਾ ਐਵੇਂ ਨਾ ਕਮੈਂਟ ਕਰਿਆ ਕਰੋ, ਅਗਲਾ ਵੀ ਦੁਖੀ ਹੁੰਦਾ ਅਤੇ ਜਦੋਂ ਆਪਾਂ ਨੂੰ ਕੋਈ ਜਵਾਬ ਦਿੰਦਾ ਅਗਲਾ ਤਾਂ ਆਪਾਂ ਵੀ ਦੁਖੀ ਹੁੰਦੇ ਹਾਂ। ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ ਅਤੇ ਆਪਾਂ ਅੱਗੇ ਤੋਂ ਦੀਪ ਦੇ ਬਾਰੇ ਥੋੜ੍ਹਾ ਜਿਹਾ ਆਪਣਾ ਪੋਜ਼ੀਟਿਵਿਟੀ ਦਿਖਾਵਾਂਗੇ, ਕਿਉਂਕਿ ਹਰ ਇੱਕ ਕੰਮ ਕਰਨ ਲਈ ਟਾਈਮ ਲੱਗਦਾ ਹੁੰਦਾ ਵਾ। ਉਹ ਵੀ ਟ੍ਰੇਨਡ ਹੋ ਜਾਊਗੀ, ਕਿਉਂਕਿ ਜਦੋਂ ਪਹਿਲੀ ਵਾਰੀ ਕੰਮ ਕਰਦੇ ਆ ਉਦੋਂ ਇੱਦਾਂ ਹੁੰਦਾ ਹੀ ਹੈ। ਠੀਕ ਹੈ ਜੀ, ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ।